ਕੀ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਇਟਾਲੀਅਨ ਦੇ ਵਿੱਚ ਅਸੀਂ ਕਿਸੇ ਨੂੰ ਕਮਾਂਡ ਕਿੱਦਾਂ ਦੇ ਸਕਦੇ ਹਾਂ, ਆਰਡਰ ਕਿਵੇਂ ਕਰ ਸਕਦੇ ਹਾਂ ਅਤੇ ਸਲਾਹ ਕਿਵੇਂ ਦੇ ਸਕਦੇ ਹਾਂ? ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇ ਤੁਸੀਂ ਵੀ imperativo ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਵੀ ਜ਼ਰੂਰ ਛੱਡਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ। ਤੁਸੀਂ ਫ੍ਰੀ ਆਫ ਕਾਸਟ ਬੋਲੀ ਸਿੱਖ ਸਕਦੇ ਹੋ। ਆਜੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। Imperativo ਨੂੰ ਅਸੀਂ ਬਣਾ ਕਿਵੇਂ ਸਕਦੇ ਹਾਂ, ਇਹ ਦੇਖਣ ਤੋਂ ਪਹਿਲਾਂ ਅਸੀਂ ਦੇਖਾਂਗੇ ਕੁਝ ਕੁ ਐਗਜ਼ਾਮਪਲਸ ਕਿ ਇਹ ਹੁੰਦੇ ਕਿਸ ਤਰੀਕੇ ਦੇ ਆ। Mangia la pizza, mangia la pizza, pizza ਖਾਓ। Eat pizza. Apri la porta, apri la porta, ਦਰਵਾਜ਼ਾ ਖੋਲ੍ਹੋ। Open the door. Leggi il libro, leggi il libro, ਕਿਤਾਬ ਪੜ੍ਹੋ। Read the book. Studia per l'esame, studia per l'esame, ਪ੍ਰੀਖਿਆ ਲਈ ਪੜ੍ਹ ਲਾ। Study for the exam. Parla più forte, parla più forte, ਉੱਚੀ ਬੋਲੋ। Speak louder. ਕੀ ਸਨ ਇਹ? Che cosa sono? ਇਹ ਸੀਗੇ ਜੀ ਸਾਰੇ ਸੈਂਟੈਂਸਸ imperativo। ਇਹਨਾਂ ਸੈਂਟੈਂਸਸ ਦੇ ਵਿੱਚ ਅਸੀਂ ਕਿਸੇ ਨੂੰ ਪੜ੍ਹਨ ਦੀ ਸਲਾਹ ਵੀ ਦਿੱਤੀ ਆ, ਆਰਡਰ ਵੀ ਦਿੱਤਾ ਹੈ ਦਰਵਾਜ਼ਾ ਖੋਲ੍ਹਣ ਦਾ ਅਤੇ ਕਮਾਂਡ ਵੀ ਦਿੱਤੀ ਆ ਵੀ ਇਸ ਤਰੀਕੇ ਨਾਲ ਕਰ। ਇਹਨਾਂ ਸੈਂਟੈਂਸਸ ਨੂੰ ਕਿਹਾ ਜਾਂਦਾ imperativo। ਹੁਣ ਇਹ ਬਣਾਏ ਕਿਵੇਂ ਜਾਂਦੇ ਆ, ਦੇਖਦੇ ਹਾਂ ਜੀ ਇਕੱਠੇ। Vediamo insieme। ਸਭ ਤੋਂ ਪਹਿਲਾਂ ਅਸੀਂ ਪੜ੍ਹ ਲੈਂਦੇ ਹਾਂ l'imperativo ਦੀ definition। Si usa per dare ordini o fare richieste o consigli. Imperative sentences ਦੀ ਵਰਤੋਂ ਆਦੇਸ਼ ਦੇਣ ਲਈ, ਕਹਿਣ ਦਾ ਭਾਵ ਆਰਡਰ ਦੇਣ ਲਈ ਜਾਂ ਬੇਨਤੀ ਕਰਨ ਲਈ ਜਾਂ ਫਿਰ ਸਲਾਹ ਦੇਣ ਲਈ ਅਸੀਂ ਕਰਦੇ ਹਾਂ। ਕਹਿਣ ਦਾ ਭਾਵ ਜਦੋਂ ਤੁਹਾਨੂੰ ਗੱਲਬਾਤ ਦੇ ਦੌਰਾਨ ਕਿਸੇ ਨੂੰ ਆਰਡਰ ਦੇਣਾ ਹੋਵੇ, ਬੇਨਤੀ ਕਰਨੀ ਹੋਵੇ, ਸਲਾਹ ਦੇਣੀ ਹੋਵੇ, ਉਦੋਂ ਤੁਸੀਂ imperativo ਦੀ ਵਰਤੋਂ ਕਰੋਗੇ। ਅਤੇ ਇਹਨਾਂ ਨੂੰ ਬਣਾਇਆ ਕਿਵੇਂ ਜਾਂਦਾ ਹੈ, ਉਹ ਵੀ ਦੇਖ ਲੈਂਦੇ ਹਾਂ।
Come si forma, ਕਹਿਣ ਦਾ ਭਾਵ ਇਹਦੀ ਫਾਰਮੇਸ਼ਨ ਕਿੱਦਾਂ ਕਰ ਸਕਦੇ ਹਾਂ। ਇਟਾਲੀਅਨ ਦੇ ਵਿੱਚ ਅਸੀਂ ਚਾਰ ਤਰੀਕਿਆਂ ਦੇ ਨਾਲ ਇੰਪੈਰੇਟਿਵ ਸੈਂਟੈਂਸਸ ਨੂੰ ਬਣਾ ਸਕਦੇ ਹਾਂ। ਨੰਬਰ ਇੱਕ ਤੂੰ ਦੇ ਨਾਲ, ਵੋਈ ਦੇ ਨਾਲ, ਲਈ ਦੇ ਨਾਲ ਅਤੇ ਨੋਈ ਦੇ ਨਾਲ। ਤੂੰ ਦੇ ਨਾਲ ਮਤਲਬ ਜਦੋਂ ਕਿਸੇ ਨਾਲ ਅਸੀਂ ਇਨਫੋਰਮਲ ਵੇ ਦੇ ਨਾਲ ਗੱਲ ਕਰਨੀ ਆ, ਉਦੋਂ ਅਸੀਂ ਵਰਤ ਸਕਦੇ ਹਾਂ। ਵੋਈ ਅਸੀਂ ਫੋਰਮਲ ਤਰੀਕੇ ਦੇ ਨਾਲ ਗੱਲ ਕਰਨ ਲਈ ਅਸੀਂ ਵਰਤ ਸਕਦੇ ਹਾਂ। ਲਈ ਫੋਰਮਾਲੇ, ਪਰ ਸਿੰਗਲ ਪਰਸਨ ਦੇ ਨਾਲ। ਨੋਈ ਅਸੀਂ ਜਦੋਂ ਕਹਿਣਾ ਹੋਵੇ, ਇਨਵੀਤਾਰੇ ਕਰਨਾ ਹੋਵੇ, ਫਾਰੇ ਇਨਸੀਏਮੇ, ਮਤਲਬ ਜਦੋਂ ਅਸੀਂ ਕਹੀਏ ਕਿ ਆਓ ਆਪਾਂ ਆਹ ਕੰਮ ਕਰੀਏ, ਉਦੋਂ ਅਸੀਂ ਨੋਈ ਦੀ ਵਰਤੋਂ ਕਰਦੇ ਹਾਂ। ਪਰ ਇਸ ਵੀਡੀਓ ਦੇ ਵਿੱਚ ਅਸੀਂ ਸਿਰਫ ਔਰ ਸਿਰਫ ਤੂੰ ਦੀ ਗੱਲ ਕਰਾਂਗੇ ਕਿ ਤੂੰ ਨਾਲ ਅਸੀਂ ਇੰਪੈਰੇਟਿਵ ਸੈਂਟੈਂਸਿਸ ਕਿੱਦਾਂ ਬਣਾ ਸਕਦੇ ਹਾਂ। Tu usato per dare ordini a una persona। ਜਦੋਂ ਇੱਕ ਪਰਸਨ ਨਾਲ ਤੁਸੀਂ ਗੱਲ ਕਰ ਰਹੇ ਹੋ, ਮਤਲਬ ਇੱਕ ਪਰਸਨ ਨੂੰ ਤੁਸੀਂ ਔਡਰ ਦੇਣਾ ਚਾਹੁੰਦੇ ਹੋ ਅਤੇ ਉਹਨੂੰ ਤੁਸੀਂ ਚੰਗੇ ਤਰੀਕੇ ਨਾਲ ਜਾਣਦੇ ਹੋ, ਉਹਦੇ ਨਾਲ ਤੁਸੀਂ ਇਨਫੋਰਮਲੀ ਗੱਲ ਕਰ ਸਕਦੇ ਹੋ, ਜਾਂ ਤਾਂ ਉਹ ਤੁਹਾਡਾ ਬੱਚਾ ਹੋ ਸਕਦਾ ਹੈ, ਤੁਹਾਡਾ ਦੋਸਤ ਮਿੱਤਰ ਕੋਈ ਵੀ ਹੋ ਸਕਦਾ ਹੈ, ਠੀਕ ਹੈ। Per esempio Parla। Parla ਮਤਲਬ ਬੋਲ, ਬੋਲੋ। ਕਈ ਵਾਰੀ ਅਸੀਂ ਇੱਦਾਂ ਬੋਲਦੇ ਹਾਂ ਨਾ, ਬੋਲ ਹੁਣ, ਬੋਲੋ। ਉਦੋਂ ਤੁਸੀਂ ਤੂੰ ਨੂੰ ਯੂਜ਼ ਕਰਕੇ ਇੰਪੈਰੇਟਿਵ ਸੈਂਟੈਂਸ ਬਣਾ ਸਕਦੇ ਹੋ ਕਿਸੇ ਵਿਅਕਤੀ ਨੂੰ ਆਦੇਸ਼ ਦੇਣ ਲਈ, ਸਿਰਫ ਔਰ ਸਿਰਫ ਜਦੋਂ ਇੱਕ ਪਰਸਨ ਨੂੰ ਤੁਸੀਂ ਔਡਰ ਦੇਣਾ ਚਾਹੁੰਦੇ ਹੋ ਜਾਂ ਸਲਾਹ ਦੇਣਾ ਚਾਹੁੰਦੇ ਹੋ ਜਾਂ ਕੋਈ ਬੇਨਤੀ ਕਰਨਾ ਚਾਹੁੰਦੇ ਹੋ। ਅਗਲਾ ਸਵਾਲ ਜਿਹੜਾ ਕਿ ਬਹੁਤ ਇੰਪੋਰਟੈਂਟ ਹੈ ਕਿ ਇੰਪੈਰੇਟਿਵ ਸੈਂਟੈਂਸਿਸ ਦੇ ਵਿੱਚ ਕਿਰਿਆ ਨੂੰ ਕਿਵੇਂ ਜੋੜਿਆ ਜਾਵੇ, ਕਹਿਣ ਦਾ ਭਾਵ ਇਹਦੀ ਕਨੂਗਾਸਿਓਨੇ ਕਿਵੇਂ ਕੀਤੀ ਜਾਂਦੀ ਹੈ ਇੰਪੈਰੇਟਿਵ ਸੈਂਟੈਂਸਿਸ ਦੀ। L'imperativo è uguale al presente। ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਅਸੀਂ ਵਰਤਮਾਨ ਕਾਲ ਦੇ ਵਿੱਚ ਕਿਰਿਆ ਨੂੰ ਵਿਅਕਤੀ ਦੇ ਨਾਲ ਜੋੜਦੇ ਹਾਂ, ਉਸੇ ਤਰੀਕੇ ਨਾਲ ਇੰਪੈਰੇਟਿਵ ਸੈਂਟੈਂਸਿਸ ਦੀ ਜਿਹੜੀ ਕਨੂਗਾਸਿਓਨੇ ਆ, ਪ੍ਰੈਜ਼ੈਂਟੇ ਇੰਡੀਕਾਤੀਵੋ ਦੀ ਤਰ੍ਹਾਂ ਬਿਲਕੁਲ ਸੇਮ ਹੈ। L'unica differenza, ਸਿਰਫ ਇੱਕ ਡਿਫਰੈਂਸ ਹੈ, è che con la seconda persona singolare, cioè tu, dei verbi in are, la terminazione cambia। Second person, ਕਹਿਣ ਦਾ ਭਾਵ ਤੂੰ ਦੇ ਨਾਲ ਜਦੋਂ ਵੈਰਬੀਆਂ ਆਰੇ ਦੇ ਨਾਲ ਖਤਮ ਹੋਣਗੀਆਂ, ਸਿਰਫ ਉਦੋਂ ਹੀ ਕਨੂਗਾਸਿਓਨੇ ਥੋੜ੍ਹੀ ਜਿਹੀ ਚੇਂਜ ਹੋਏਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਟਾਲੀਅਨ ਦੇ ਵਿੱਚ ਚਾਰ ਟਾਈਪ ਦੀਆਂ ਵੈਰਬੀਆਂ ਨੇ, ਆਰੇ, ਐਰੇ, ਈਰੇ ਅਤੇ ਈਰੇ ਵਾਲੀਆਂ। ਇੱਕ ਕਪੀਰੇ ਦੇ ਵਿੱਚ ਆ ਜਾਂਦਾ ਇਸਕ ਵਾਲੀ ਫੋਰਮ। ਚਾਰ ਤਰ੍ਹਾਂ ਦੀਆਂ ਵੈਰਬੀਆਂ ਨੇ ਇਟਾਲੀਅਨ ਦੇ ਵਿੱਚ। ਹੁਣ ਇਹਨਾਂ ਦੇ ਵਿੱਚ ਅਸੀਂ ਇੰਪੈਰੇਟਿਵ ਸੈਂਟੈਂਸਿਸ ਦੀ ਕਨੂਗਾਸਿਓਨੇ ਕਿੱਦਾਂ ਕਰਨੀ ਆ, ਆਜੋ ਜੀ ਦੇਖ ਲੈਂਦੇ ਹਾਂ। I hope ਤੁਹਾਨੂੰ ਹੁਣ ਤੱਕ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਆ, ਪਲੀਜ਼ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ।
ਇਸ ਸਲਾਈਡ ਦੇ ਵਿੱਚ ਤੁਸੀਂ ਦੇਖੋਗੇ, ਇੱਕ ਪਾਸੇ ਮੈਂ ਲਿਖਿਆ al presente, ਇੱਕ ਪਾਸੇ ਲਿਖਿਆ l'imperativo। Mangiare ਦੀ ਅਸੀਂ coniugazione tu ਦੇ ਨਾਲ ਕਰਦੇ ਹੁੰਦੇ ਹਾਂ ਪ੍ਰੈਜ਼ੈਂਟ ਟੈਂਸ ਦੇ ਵਿੱਚ, tu mangi, ਪਰ imperativo ਕਰਾਂਗੇ tu mangia। ਉਸੇ ਤਰੀਕੇ ਨਾਲ piangere ਦੀ ਕਰਦੇ ਹਾਂ ਅਸੀਂ tu piangi al presente, imperativo ਵੀ ਸੇਮ ਰਹੇਗਾ, ਜਸਟ ਔਰ ਜਸਟ ਡਿਫਰੈਂਸ ਕਿਹਦੇ ਵਿੱਚ ਆਏਗਾ? Are ਵਾਲੀਆਂ ਵੈਰਬੀਆਂ ਦੇ ਵਿੱਚ, ਉੱਥੇ mangia ਆ ਜਾਣਾ, ਬਾਕੀ ਦੀ ਜਿਹੜੀ coniugazione ਆ ਸੇਮ ਰਹੇਗੀ। ਦੇਖੋ, verbi in are come parlare, ਬੋਲਣਾ, parla, ਅਸੀਂ ਕਹਾਂਗੇ parla, ਬੋਲ। Verbi in ere, prendere, prendi, ਫੜ ਲਾ। Verbi in ire, dormire, dormi, ਸੌਂ ਜਾ। Verbi in ire ਯਾਨੀ ਕਿ pulire, pulisci। ਕਹਿਣ ਦਾ ਭਾਵ ਬਾਕੀ ਦੀ coniugazione present tens ਦੇ ਤਰ੍ਹਾਂ ਹੀ ਹੋਵੇਗੀ, ere, ire ਤੇ ire ਜਾਣੀ ਕਿ ਇਸ ਵਾਲੀ ਫਾਰਮ ਦੇ ਵਿੱਚ। ਜਸਟ ਔਰ ਜਸਟ ਤੂੰ ਦੀ cambia ਹੋਣਾ ਏ are ਵਾਲੀਆਂ ਵੈਰਬੀਆਂ ਦੇ ਵਿੱਚ, ਉੱਥੇ ਅਸੀਂ parli ਨਾ ਕਹਿ ਕੇ ਇੰਪੈਰੇਟਿਵ ਸੈਂਟੈਂਸਿਸ 'ਚ ਕਹਾਂਗੇ parla। ਹੁਣ ਇਹ ਤਾਂ ਸੀਗੀ ਗੱਲ verbi regolari ਦੀ। ਹੁਣ ਗੱਲ ਕਰ ਲੈਂਦੇ ਹਾਂ verbi irregolari ਦੀ। ਪਹਿਲੀ verbi ਹੈਗੀ ਆ essere। Essere ਦਾ ਮਤਲਬ ਹੁੰਦਾ ਹੋਣਾ ਜਾਂ ਵੀ। ਤਾਂ ਤੂੰ ਦੇ ਨਾਲ ਇੰਪੈਰੇਟਿਵ ਸੈਂਟੈਂਸ ਕੀ ਹੋਏਗਾ? Sii। Sii ਕੱਲਾ ਨਹੀਂ ਕਹਿਣਾ, sii ਲੰਬਾ ਖਿੱਚਣਾ, sii। Avere, abbi, dire, di ਮਤਲਬ ਕਹੋ। ਐਗਜ਼ਾਮਪਲ ਥਰੂ ਜ਼ਿਆਦਾ ਕਲੀਅਰ ਹੋ ਜਾਏਗਾ। ਸੱਚ ਦੱਸੋ, di la verità। ਦਿਆਲੂ ਬਣੋ, sii gentile। ਧੀਰਜ ਰੱਖੋ, abbi pazienza, abbi pazienza। ਇਸ ਤਰੀਕੇ ਨਾਲ ਤੁਸੀਂ ਇੰਪੈਰੇਟਿਵ ਸੈਂਟੈਂਸਿਸ ਨੂੰ ਬਣਾ ਸਕਦੇ ਹੋ ਤੂੰ ਦੇ ਨਾਲ। Verbi irregolari ਥੋੜ੍ਹੀ ਜਿਹੀਆਂ ਹੋਰ ਦੇਖ ਲੈਂਦੇ ਹਾਂ। Andare ਜਾਣਾ, ਤੂੰ ਦੇ ਨਾਲ ਤੁਸੀਂ va ਵੀ ਕਹਿ ਸਕਦੇ ਹੋ, vai ਵੀ ਕਹਿ ਸਕਦੇ ਹੋ। ਜੇ va ਕਹਿਣਾ ਚਾਹੁੰਦੇ ਹੋ ਤਾਂ ਅਪੋਸਟਰੋਫੋ ਦਾ ਧਿਆਨ ਜ਼ਰੂਰ ਰੱਖਣਾ, ਅਪੋਸਟਰੋਫੋ ਜ਼ਰੂਰ ਲਗਾਉਣਾ ਹੈ। Fare ਕਰਨਾ, fa ਜਾਂ fai। Stare ਰਹਿਣਾ, sta ਜਾਂ stai। Va ਮਤਲਬ ਜਾ, fa ਮਤਲਬ ਕਰ ਜਾਂ ਕਰੋ, sta ਜਾਂ stai ਦਾ ਮਤਲਬ ਹੁੰਦਾ ਰਹਿ। ਜਿਵੇਂ ਕਹਿ ਦਿੰਦੇ ਆ ਨਾ stai zitto, ਵੀ ਮੂੰਹ ਬੰਦ ਕਰ ਆਪਣਾ, ਸ਼ਟ ਅਪ ਹੋ ਜਾ। Fai così, vai via, ਇੱਥੋਂ ਚਲਿਆ ਜਾ।
ਸੈਕਿੰਡ ਕੇਸ ਆ ਜਾਂਦਾ ਹੈ ਜੀ imperativo negativo, ਮਤਲਬ ਜਦੋਂ ਤੁਸੀਂ ਕੋਈ ਆਰਡਰ ਨਾ ਦੇ ਵਿੱਚ ਦੇਣਾ ਹੋਵੇ, ਨਹੀਂ ਕਹਿ ਕੇ ਕਹਿਣਾ ਹੋਵੇ, ਫਿਰ ਕੀ ਰੂਲ ਹੈ? Per seconda persona tu ਦੇ ਲਈ non più verbo infinito। ਪਹਿਲਾਂ ਅਸੀਂ non ਲਗਾਵਾਂਗੇ, ਫਿਰ verbo infinito ਲਗਾਵਾਂਗੇ। Infinito verbo ਕਿਹੜੀ ਹੁੰਦੀ ਹੈ? ਜਿਹੜੀ ਆਰੇ ਦੇ ਨਾਲ ਖਤਮ ਹੁੰਦੀ ਹੋਵੇ, ਐਰੇ ਦੇ ਨਾਲ ਖਤਮ ਹੁੰਦੀ ਹੋਵੇ ਜਾਂ ਈਰੇ ਦੇ ਨਾਲ ਖਤਮ ਹੁੰਦੀ ਹੋਵੇ। ਫਿਰ ਅਸੀਂ ਇਸ ਤਰੀਕੇ ਨਾਲ ਨਹੀਂ ਕਹਾਂਗੇ non dormi, ਨਾ ਸੌ, ਇੱਦਾਂ ਨਹੀਂ ਕਹਾਂਗੇ, ਇਹ ਗਲਤ ਹੋ ਜਾਏਗਾ। ਅਸੀਂ ਕਹਾਂਗੇ non dormire, ਸੌ ਨਾ। ਤੂੰ ਦੇ ਨਾਲ dormi ਅਸੀਂ ਉਦੋਂ ਕਹਾਂਗੇ ਜਦੋਂ ਅਸੀਂ ਪੋਜ਼ੀਟਿਵ ਵਿੱਚ ਕਹਿਣਾ ਚਾਹੁੰਦੇ ਹਾਂ। ਕਹਿਣ ਦਾ ਭਾਵ ਜੇ ਅਸੀਂ ਕਹਿਣਾ ਚਾਹੁੰਦੇ ਹਾਂ ਸੌਂ ਜਾ, ਫਿਰ ਅਸੀਂ ਕਹਾਂਗੇ dormi। ਜੇ ਅਸੀਂ ਕਹਿਣਾ ਚਾਹੁੰਦੇ ਹਾਂ ਨਾ ਸੌ, ਫਿਰ ਅਸੀਂ ਕਹਾਂਗੇ non dormire। ਕਹਿਣ ਦਾ ਭਾਵ non ਤੋਂ ਬਾਅਦ verbo infinito use ਕੀਤੀ ਜਾਂਦੀ ਆ ਇੰਪੈਰੇਟਿਵ negativo ਦੇ ਵਿੱਚ। ਨੰਬਰ ਤਿੰਨ, verbi riflessivi। ਇਹਨਾਂ ਵੈਰਬੀਆਂ ਦਾ ਇੰਪੈਰੇਟਿਵ ਅਸੀਂ ਕਿੱਦਾਂ ਬਣਾ ਸਕਦੇ ਹਾਂ? Con i verbi riflessivi non cambia niente। ਇਹਨਾਂ ਦਾ ਇੰਪੈਰੇਟਿਵ ਸੈਂਟੈਂਸ ਬਣਾਉਣ ਦੇ ਲਈ ਸਾਨੂੰ ਕੁਝ ਵੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ। Dobbiamo solo mettere i pronomi riflessivi dopo il verbo। ਸਿਰਫ ਔਰ ਸਿਰਫ ਜਿਹੜੇ ਰਿਫਲੈਕਸਿਵ ਪ੍ਰਨਾਊਨ ਨੇ, ਪੜਨਾਂਵ ਨੇ, ਉਹ ਕਿਰਿਆ ਤੋਂ ਬਾਅਦ ਅਸੀਂ ਨੇ ਐਡ ਕਰਨੇ ਆ। ਹੋਰ ਕੋਈ ਇਹਦੀ coniugazione ਦੇ ਵਿੱਚ ਕੋਈ ਵੀ ਮਤਲਬ ਚੇਂਜ ਨਹੀਂ ਆਵੇਗਾ। Per esempio alzarsi, ਉੱਠਣਾ। ਜੇ ਅਸੀਂ ਕਹਿਣਾ ਹੋਵੇ ਵੀ ਉੱਠ ਜਾ, ਫਿਰ ਅਸੀਂ ਕਹਾਂਗੇ alzati। ਹੁਣ ਜਿਹੜਾ ti ਆ ਉਹ pronome riflessivo ਆ, verbo ਤੋਂ ਪਿੱਛੇ ਲਾਵਾਂਗੇ ਅਸੀਂ, ਮਤਲਬ ਰਿਫਲੈਕਸਿਵ ਵਰਬਸ ਦਾ ਇੰਪੈਰੇਟਿਵ ਬਣਾਉਣ ਦੇ ਲਈ, ਆਰਡਰ ਦੇਣ ਦੇ ਲਈ alzati। Number ਦੋ, vestirsi, get ready ਹੋਣਾ, ਜਾਣੀ ਕਿ ਕੱਪੜੇ ਪਾਉਣਾ। ਤੂੰ ਦੇ ਨਾਲ ਅਸੀਂ ਆਰਡਰ ਦੇਣ ਲਈ ਕਿੱਦਾਂ ਕਹਿ ਸਕਦੇ ਹਾਂ? Vestiti, vestiti, ਤਿਆਰ ਹੋ ਜਾ ਜਾਂ ਕੱਪੜੇ ਪਾ ਲਾ। Dai, vestiti। Next example ਹੈਗੀ ਹੈ ਜੀ divertirsi, enjoy ਕਰਨਾ। ਜਦੋਂ ਅਸੀਂ ਕਿਸੇ ਨੂੰ ਡਾਇਰੈਕਟ ਵੇ ਨਾਲ ਬੋਲਣਾ ਚਾਹੁੰਦੇ ਹਾਂ, ਯਾਨੀ ਕਿ ਅਸੀਂ ਆਪਣੇ ਜਿਹਦੇ ਨਾਲ ਅਸੀਂ ਫਰੈਂਕ ਆ, ਕਿੱਦਾਂ ਬੋਲ ਸਕਦੇ ਹਾਂ, ਅਸੀਂ ਉਹਨੂੰ ਕਿੱਦਾਂ ਆਰਡਰ ਦੇ ਸਕਦੇ ਹਾਂ? Tu divertiti, divertiti, enjoy ਕਰ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਹੁਣ ਵਾਰੀ ਤੁਹਾਡੀ ਆ, tocca a te। ਇਹਨਾਂ ਸੈਂਟੈਂਸਿਸ ਨੂੰ ਤੁਸੀਂ ਇੰਪੈਰੇਟਿਵ ਬਣਾਉਣਾ, imperativo ਬਣਾਉਣਾ। Amico, accettare questo regalo। Accettare ਦੀ ਇੰਪੈਰੇਟਿਵ ਫਾਰਮ ਕਿਹੜੀ ਯੂਜ਼ ਕਰੋਗੇ ਤੁਸੀਂ ਇੱਥੇ ਫਿਲ ਅਪ ਕਰਨਾ ਹੈ। ਨੰਬਰ ਦੋ, se sei stanco, ਜੇ ਤੁਸੀਂ ਥੱਕੇ ਹੋਏ ਹੋ, vai a letto, bed 'ਤੇ ਜਾਓ, e dormire, ਤੇ ਸੌਂ ਜਾਓ। Verbo dormire ਦਾ ਤੂੰ ਦੇ ਨਾਲ ਇੰਪੈਰੇਟਿਵ ਕੀ ਬਣੇਗਾ, ਉਹ ਤੁਸੀਂ ਇੱਥੇ ਫਿਲਅਪਸ ਦੇ ਵਿੱਚ ਫਿਲ ਆਊਟ ਕਰਨਾ ਹੈ।
ਕਿਰਪਾ ਕਰਕੇ ਚੀਕੋ ਨਾ, ਆਪਣਾ ਚਿਹਰਾ ਧੋਵੋ। ਨੰਬਰ ਪੰਜ, ਇੱਥੇ ਆਓ। ਇਹਨਾਂ ਵੈਰਬੀਆਂ ਦਾ ਤੁਸੀਂ ਨੇ imperativo ਬਣਾਉਣਾ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਆਨਸਰ ਦੇਣਾ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ, please do like, share and subscribe my channel to watch more videos like this. Thank you so much for watching. Ciao a tutti, alla prossima. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।